ਆਮ ਜਿਹੜਾ ਪੀਸਫੁਲ ਸਿਟੀਜ਼ਨ ਹੈ ਪੰਜਾਬ ਦਾ, ਉਹ ਬਿਲਕੁਲ ਇਸ ਟਾਈਮ ਹਤਾਸ਼ਿਤ ਹੋ ਚੁੱਕਿਆ। ਇਹ ਪਰਿਵਾਰ ਅਜੇ ਤਗੜਾ ਪਰਿਵਾਰ ਹੈ, ਆਪਣੀ ਪ੍ਰੋਟੈਕਸ਼ਨ ਖੁਦ ਕਰਨ ਦੇ ਕਾਬਿਲ ਹੈ, ਬਟ ਹਰ ਪੰਜਾਬੀ ਹੈ ਨਹੀਂ। ਤੋ ਇਹ ਮੈਂ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਜ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ। ਕਾਂਗਰਸ ਨੇ ਆਪਣੇ ਬਹੁਤ ਵੱਡੇ ਪੈਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਡਰਸ ਦੀਆਂ, ਪੁਲਿਸ ਦੀਆਂ ਵੀ ਹੋਈਆਂ ਉਹਦੇ 'ਚ, ਤੇ ਪੰਜਾਬ ਨੂੰ ਅਸੀਂ ਫੇਰ ਸ਼ਾਂਤ ਕੀਤਾ ਸੀ। ਅਨਫੋਰਚੂਨਟਲੀ ਜਿੱਦਣ ਦਾ ਇਹ ਭਗਵੰਤ ਮਾਨ ਆਇਆ, ਇੱਕੋ ਬਦਲਾਅ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ, ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ 'ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਮੈਨੂੰ, ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ, ਇਸ ਪਰਿਵਾਰ ਨੇ ਵੀ ਝੱਲਿਆ ਤੇ ਅਸੀਂ ਵੀ ਝੱਲਿਆ। ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ, ਨਾ ਕੋਈ ਮਾਂ, ਨਾ ਕੋਈ ਸਾਡੀ ਭੈਣ ਸੁਰੱਖਿਅਤ। ਕੋਈ ਪਰਸ ਲੈ ਕੇ ਜਾਂਦੀ ਤੇ ਪਰਸ ਖੋਹ ਕੇ ਲੈ ਜਾਂਦੇ, ਕੋਈ ਚੇਨੀ ਪਾ ਕੇ ਜਾਂਦੀ ਤੇ ਚੇਨੀ ਗਲੇ ਚੋਂ ਖਾ ਲੈਂਦੇ ਖੋਹ ਲੈਂਦੇ ਨੇ, ਕੋਈ ਵਾਲੀਆਂ ਪਾਉਂਦੀ ਤੇ ਵਾਲੀਆਂ ਖੋਹ ਲੈਂਦੇ ਨੇ। ਬੁਰਾ ਹਾਲ ਹੈ ਨਸ਼ੇ ਦਾ। ਮੇਰਾ ਖਿਆਲ ਹਰ ਤੀਜਾ ਘਰ ਪੰਜਾਬ 'ਚ, ਹਰ ਤੀਜਾ ਘਰ, ਜੇ ਮੈਂ ਗਲਤ ਨਹੀਂ ਹੋਵਾਂਗਾ, ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇਹਦੇ ਵਿੱਚ ਹਰ ਘਰ ਪ੍ਰਭਾਵਿਤ ਹੋ ਗਿਆ। ਦੱਸੋ, ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ, ਇੱਕ ਪਾਸੇ ਜੋ ਪੜ੍ਹਿਆ ਲਿਖਿਆ ਸੀ, ਚੰਗੀ ਪਨੀਰੀ ਸੀ ਪੰਜਾਬ ਦੀ, ਉਹ ਬਾਹਰਲੇ ਮੁਲਕਾਂ 'ਚ, ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ। ਤੋ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ। ਐਂਡ ਵਿਸ਼ੇਸ਼ ਤੌਰ 'ਤੇ ਜਿਹੜੀ ਬਾਰਡਰ ਦੀ ਬੈਲਟ ਹੈ, ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਵੱਧ ਇੱਧਰ ਹੀ ਜ਼ੋਰ ਸੀ ਇਸ ਗੱਲ ਦਾ। ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਿਟੀ ਆਮ ਆਦਮੀ ਪਾਰਟੀ ਦੀ, ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ, ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅੱਜ ਅਸੀਂ ਜੈਂਤੀਪੁਰ ਬੈਠੇ ਆ, ਪੰਜਾਹ ਕਿਲੋਮੀਟਰ ਤੱਕ ਜਿੰਨੀ ਬਾਰਡਰ ਬੈਲਟ ਆਲਮੋਸਟ ਪੰਜਾਹ ਕਿਲੋਮੀਟਰ ਚ ਆ ਜਾਂਦੀ, ਉੱਥੇ ਬਾਰਡਰ ਸਿਕਿਉਰਿਟੀ ਫੋਰਸ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ, ਆਪਰੇਸ਼ਨ ਕਰਨਾ ਚਾਹੀਦਾ। ਮਾੜੇ ਅਨਸਰ, ਮੇਰਾ ਤਾਂ ਫੇਰ ਮੰਨਣਾ ਇਹ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ। ਤੇ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ, ਸਾਰੀ ਪੋਲੀਟੀਕਲ ਜਮਾਤਾਂ ਨੂੰ ਵੀ ਕਰੂੰਗਾ, ਸਾਰੇ ਪੋਲੀਟੀਕਲ ਲੀਡਰਸ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ, ਉਹ ਹਾਲਾਤ ਆਹਿਸਤਾ ਆਹਿਸਤਾ ਬਣਦੇ ਜਾ ਰਹੇ। ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਜਿਹੜਾ ਉਹ ਪੰਦਰਾਂ ਸਾਲ 'ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ। ਜਦੋਂ ਅੱਤਵਾਦ ਸ਼ੁਰੂ ਹੁੰਦਾ ਉੱਨੀ ਸੌ ਅਠੱਤਰ 'ਚ, ਉਦੋਂ ਤੱਕ ਪੰਜਾਬ ਇੱਕ ਨੰਬਰ ਦਾ ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ 'ਚ। ਪਰ ਕੈਪੀਟਾ ਇਨਕਮ ਸਾਰਿਆਂ ਨਾਲੋਂ ਨੰਬਰ ਇੱਕ, ਜੇ ਕੋਈ ਡਾਟਾ ਚੈੱਕ ਕਰੇ, ਉੱਨੀ ਸੌ ਅਠੱਤਰ ਤੱਕ ਸਾਡੇ ਤੇ ਕਰਜ਼ਾ ਸਾਰਾ ਹਜ਼ਾਰ ਕੇ ਦੋ ਹਜ਼ਾਰ ਕਰੋੜ ਦਾ ਸੀ, ਨਿਰਾ ਹਜ਼ਾਰ ਤੋਂ ਦੋ ਹਜ਼ਾਰ ਕਰੋੜ, almost revenue surplus surplus state ਸੀ, ਹਾਈਐਸਟ ਪਰ ਕੈਪੀਟਾ ਇਨਕਮ ਸੀ, ਨੌਜਵਾਨਾਂ ਕੋਲ ਕੰਮ ਹੈ ਸੀ।
ਜੇ ਉਹ ਪੀਰੀਅਡ ਪੰਦਰਾਂ ਸਾਲ ਦਾ ਨਾਂ ਦਾ, ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰਾ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ। ਬਹੁਤ ਵੱਡੀ ਸਾਡੇ ਸਮਾਲ ਸਕੇਲ ਤੇ ਮੀਡੀਅਮ ਸਕੇਲ ਇੰਡਸਟਰੀ ਇੰਨੀ ਕੁ ਪੰਜਾਬ ਚ ਆ ਰਹੀ ਸੀ, ਨਜ਼ਰ ਲੱਗੀ ਪੰਜਾਬ ਨੂੰ। ਹੁਣ ਸੇਮ ਸਿਚੁਏਸ਼ਨ ਹੈ ਕਿ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਹਾਂ। ਇਸ ਟਾਈਮ ਕਰਜ਼ਾ ਸਾਡਾ ਤਿੰਨ ਲੱਖ ਸੱਤਰ ਹਜ਼ਾਰ ਕਰੋੜ ਦਾ ਹੋ ਗਿਆ, ਜਿਹੜਾ ਕਿਸੇ ਟਾਈਮ ਉਦੋਂ ਹਜ਼ਾਰ ਤੋਂ ਦੋ ਹਜ਼ਾਰ ਕਰੋੜ ਦਾ ਸੀ। ਅਠਾਰ੍ਹਵੇਂ ਨੰਬਰ ਤੇ ਪਰ ਪਰ ਕੈਪੀਟਾ ਇਨਕਮ ਚ ਪੰਜਾਬ ਚਲਾ ਗਿਆ। ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ। ਭਾਵੇਂ ਤੁਸੀਂ ਐਜੂਕੇਸ਼ਨਲ ਫੈਸਿਲਿਟੀਜ਼ ਵੇਖ ਲਓ, ਭਾਵੇਂ ਤੁਸੀਂ ਹੈਲਥ ਫੈਸਿਲਿਟੀਜ਼ ਵੇਖ ਲਓ, ਤੇ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਛੱਡ ਲਓ। ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ। ਸਾਡਾ ਜੇ ਬਾਰਡਰ ਖੁੱਲਿਆ ਹੋਏ ਸੈਂਟਰਲ ਏਸ਼ੀਆ ਦਾ, ਤੇ ਅੰਮ੍ਰਿਤਸਰ ਸਾਹਿਬ ਜਾਂ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾਂ ਕੋ ਕੰਮ ਹੁੰਦਾ, ਕਿਸਾਨਾਂ ਕੋ ਵੀ ਕੰਮ ਹੁੰਦਾ, ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋ ਵੀ ਕੋਈ ਕੰਮ ਹੁੰਦਾ। ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ। ਮੈਂ ਸਾਰੇ ਸੈਂਟਰਲ